ਦੇਖਣ ਵਾਲੇ ਨੂੰ ਇਦਾਂ ਲੱਗਦਾ ਕਿ ਪੈਸੇ ਤਾਂ ਸਾਰੇ ਇਹਨਾਂ ਨੂੰ ਹੀ ਆਉਣ ਡੇ ਆ। ਪੈਸੇ ਤਾਂ ਕੀ ਆਉਣੇ ਸੀ, ਅੱਜ ਸਵੇਰੇ ਸਵੇਰੇ।
ਜ਼ੀਰੋ ਤਿੰਨ ਸੌ ਵਾਲੇ YouTube channel ਦੇ ਓਨਰ Arvisher Gill ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਹਮੇਸ਼ਾ ਹੀ ਆਪਣੇ ਪੋਡਕਾਸਟਾਂ ਦੇ ਨਾਲ ਚਰਚਾ ਦੇ ਵਿੱਚ ਰਹਿੰਦਾ ਹੈ ਤੇ ਪੈਂਤੀ ਲੱਖ ਵਾਲੇ ਮੁੰਡੇ ਆਕਾਸ਼ਦੀਪ ਦਾ ਪੋਡਕਾਸਟ ਕਰਕੇ ਉਹ ਸੋਸ਼ਲ ਮੀਡੀਆ ਤੇ ਜ਼ਿਆਦਾ ਚਰਚਾ ਦੇ ਵਿੱਚ ਆਇਆ ਹੈ, ਜਿਸ ਤੋਂ ਬਾਅਦ ਉਸ ਦੇ ਪੋਡਕਾਸਟਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੇ ਹਨ ਤੇ ਉੱਥੇ ਹੀ ਉਸ ਦੇ ਵੱਲੋਂ ਆਪਣੀਆਂ ਇੰਸਟਾ ਵੀਡੀਓਜ਼ ਦੇ ਵਿੱਚ ਵੀ ਲੋਕਾਂ ਨੂੰ ਰੋਸਟ ਕੀਤਾ ਜਾਂਦਾ ਹੈ ਤੇ ਹਮੇਸ਼ਾ ਹੀ ਮਜ਼ਾਕੀਆਂ ਵੀਡੀਓਜ਼ ਤੇ ਉਹ ਆਪਣੇ ਵਿਚਾਰ ਪੇਸ਼ ਕਰਦਾ ਰਹਿੰਦਾ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਉਸ ਨੂੰ ਕਾਫੀ ਕਮੈਂਟ ਕੀਤੇ ਜਾਂਦੇ ਹਨ ਤੇ ਕੁਝ ਕੁ ਲੋਕ ਉਸ ਨੂੰ ਮਾੜਾ ਵੀ ਬੋਲਦੇ ਹਨ। ਤੇ ਜਿਵੇਂ ਹੀ ਉਸ ਨੇ ਪੈਂਤੀ ਲੱਖ ਵਾਲੇ ਮਸਲੇ ਤੇ ਆਕਾਸ਼ਦੀਪ ਨਾਲ ਪੋਡਕਾਸਟ ਕੀਤਾ ਤੇ ਕੌਰਪ੍ਰੀਤ ਦੇ ਵਕੀਲ ਵੱਲੋਂ ਉਸ ਤੇ ਦੋ ਕਰੋੜ ਦਾ ਮਾਣਹਾਨੀ ਦਾ ਕੇਸ ਕੀਤਾ ਗਿਆ ਹੈ, ਜਿਸ ਤੋਂ ਬਾਅਦ ਉਹ ਨਹੀਂ ਡਰਿਆ ਤੇ ਲਗਾਤਾਰ ਉਸ ਦੇ ਵਿਵਾਦਾਂ ਵਾਲੇ ਪੋਡਕਾਸਟ ਹੀ ਸਾਹਮਣੇ ਆ ਰਹੇ ਹਨ। ਤੇ ਆਕਾਸ਼ਦੀਪ ਦੇ ਉਹ ਹੁਣ ਤੱਕ ਦੋ ਪੋਡਕਾਸਟ ਕਰ ਚੁੱਕਿਆ ਹੈ ਤੇ ਲੋਕ ਉਸ ਨੂੰ ਇੰਜ ਕਮੈਂਟ ਕਰਦੇ ਹਨ ਕਿ ਉਹ YouTube channel ਤੋਂ ਕਾਫੀ ਕਮਾਈ ਕਰਦਾ ਹੈ ਤੇ ਉਹ ਕਾਫੀ ਅਮੀਰ ਹੋ ਚੁੱਕਿਆ ਹੈ ਤੇ ਕਾਫੀ ਕਮੈਂਟ ਲੋਕ ਉਸ ਨੂੰ ਕਰਦੇ ਹਨ, ਪਰ ਇਸ ਬਾਰੇ ਅਸਲ ਸੱਚ ਉਸਦੇ ਭਰਾ Gurvisher Gill ਦੇ ਵੱਲੋਂ ਦੱਸ ਦਿੱਤਾ ਗਿਆ ਹੈ ਤੇ ਉਸਨੇ ਹਾਲ ਹੀ ਦੇ ਵਿੱਚ ਇੰਸਟਾ ਤੇ ਇੱਕ ਵੀਡੀਓ ਪਾ ਕੇ ਇਹ ਖੁਲਾਸਾ ਕਰ ਦਿੱਤਾ ਹੈ ਕਿ ਉਸਦਾ ਭਰਾ Arvisher Gill ਕਿੰਨਾ ਪੈਸਾ YouTube ਤੋਂ ਕਮਾ ਰਿਹਾ ਹੈ ਤੇ ਉਸਦੀ ਲਾਈਫ ਕਿਹੋ ਜਿਹੀ ਹੈ। ਇਸ ਬਾਰੇ ਵੱਡੇ ਖੁਲਾਸੇ ਉਸਦੇ ਭਰਾ Gurvisher Gill ਦੇ ਵੱਲੋਂ ਕੀਤੇ ਗਏ ਹਨ। ਬਾਕੀ ਤੁਸੀਂ Gurvisher Gill ਦੀ ਵੀਡੀਓ ਦੇਖੋ, ਉਸਨੇ ਕੀ ਕਿਹਾ ਤੇ ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਦਿਓ।
ਹਾਂਜੀ ਬਾਬੇ, ਬੰਦਾ ਕੋਈ ਵੀ ਕੰਮ ਕਰਦਾ ਨਾ, ਇਹ ਸੋਚ ਕੇ ਕਰਦਾ ਕਿ ਮੈਨੂੰ ਚਾਰ ਪੈਸੇ ਪੂਸੇ ਬਣਨ। ਅਸੀਂ ਬੜੇ ਕੰਮ ਕੀਤੇ, ਸਾਨੂੰ ਨਾ ਪੈਸੇ ਪੂਸੇ ਤਾਂ ਸਾਨੂੰ ਕੀ ਬਣਨੇ ਸੀ, ਸਾਲਾ ਘਾਟਾ ਹੀ ਪਿਆ ਹਰੇਕ ਕੰਮ 'ਚ। ਹੁਣ ਮੇਰੇ ਭਰਾ ਦਾ ਨਾ ਪੋਡਕਾਸਟਾਂ ਦਾ ਕੰਮ ਪੂਰਾ ਇਦਾਂ ਮੈਂ ਕਿਹਾ ਪੀਕ ਤੇ ਚੱਲਣ ਡਿਆ। ਦੇਖਣ ਵਾਲੇ ਨੂੰ ਇਦਾਂ ਲੱਗਦਾ ਕਿ ਪੈਸੇ ਤਾਂ ਸਾਰੇ ਇਹਨਾਂ ਨੂੰ ਹੀ ਆਉਣ ਡੇ ਆ। ਪੈਸੇ ਤਾਂ ਕੀ ਆਉਣੇ ਸੀ, ਅੱਜ ਸਵੇਰੇ ਸਵੇਰੇ ਦੁਕਾਨ ਦਾ ਬਿੱਲ ਆਇਆ ਤੇ ਤੇਤੀ ਹਜ਼ਾਰ ਰੁਪਏ ਦੀਆਂ ਹੈੱਲ ਪੀ ਗਿਆ। ਹੈੱਲ ਜਿਹੜੀ ਤੁਸੀਂ ਦੇਖੀ ਨੀ, ਡਰਿੰਕ ਪੀਂਦੇ ਆ ਨਾ, ਹਰੇਕ ਕੋਈ ਕਿਸੇ ਨੂੰ ਜਿਹੜਾ ਆਇਆ ਗਿਆ ਹਰੇਕ ਨੂੰ ਚੱਲ ਹੈੱਲ ਚੱਲ ਹੈੱਲ। ਉਧਰੋਂ ਮੁੰਡਾ ਆਇਆ ਸੀ ਆਕਾਸ਼ ਤੇ ਉਹਦੀ ਮੰਮੀ, ਉਹਨਾਂ ਨੂੰ ਵੀ ਹੈੱਲ ਪਿਲਾਤੀ, ਉਹ ਘਰ ਜਾ ਕੇ ਆਂਟੀ ਦਾ ਬੀਪੀ ਵੱਧ ਗਿਆ। ਮੈਨੂੰ ਲੱਗਿਆ ਸ਼ਾਇਦ ਉਹਨਾਂ ਵੱਲੋਂ ਪੈਸੇ ਆਉਣੇ ਆ, ਜਿਹੜੀ ਐਡੀ ਮੋਟੀ ਪ੍ਰਮੋਸ਼ਨ ਕਰਨ ਡਿਆ। ਉਹ ਅੱਜ ਉਹਨੇ ਦੱਸਿਆ, ਕਹਿੰਦਾ ਉਹਨਾਂ ਵੱਲੋਂ ਕੋਈ ਪ੍ਰਮੋਸ਼ਨ ਦੇ ਪੈਸੇ ਨਹੀਂ ਆਉਣੇ, ਮੈਂ ਤਾਂ ਕੋਲੋਂ ਹੀ ਲੋਕਾਂ ਨੂੰ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।